ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਛਿੱਡਣ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤਸਰ ਸ਼ਹਿਰ ਵੀ ਇੱਥੋਂ ਲਾਗੇ ਹੀ ਆ, ਅਟਾਰੀ ਬਾਰਡਰ ਵੀ ਜਿਹੜਾ ਇੱਥੋਂ ਲਾਗੇ ਹੀ ਆ। ਛਿੱਡਣ ਪਿੰਡ ਜਦੋਂ ਆਪਾਂ ਅੰਮ੍ਰਿਤਸਰ ਤੋਂ ਅਟਾਰੀ ਨੂੰ ਜਿਹੜਾ ਜਾਂਦੇ ਆ, ਜਿਹੜਾ ਰਾਹ 'ਚ ਟੋਲ ਪਲਾਜ਼ਾ ਆਉਂਦਾ ਵਾ, ਟੋਲ ਪਲਾਜ਼ੇ ਦੇ ਬਿਲਕੁਲ ਨਾਲ ਹੀ ਵੀਰ ਜੀ ਹੁਣਾਂ ਦਾ ਜਿਹੜਾ ਪਿੰਡ ਆ। ਤੇ ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਅੱਜ ਤੁਹਾਨੂੰ ਇੱਕ ਆ ਪਹਿਲਾ ਸੂਆ ਝੋਟੀ ਤੁਹਾਨੂੰ ਦਿਖਾਵਾਂਗੇ, ਤੇ ਇੱਕ ਆ ਨੀਲੀ ਰਾਵੀ ਦਾ ਝੋਟਾ ਤੁਹਾਨੂੰ ਦਿਖਾਉਣਾ ਵਾ, ਤੇ ਇੱਕ ਆ ਗਾਂ ਤੁਹਾਨੂੰ ਦਿਖਾਉਣੀ ਨਾਰਮਲ ਰੇਟ 'ਚ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਕਿ ਆਪਣੀ ਇੱਥੇ ਆ ਕੇ ਆਪਣੀ ਪਾਸ ਕਰਕੇ, ਤਸੱਲੀ ਕਰਕੇ, ਚਵਾਈ ਕਰਕੇ ਫਿਰ ਪਸ਼ੂ ਖੜੋ, ਕਿਉਂਕਿ ਤੁਸੀਂ ਪੈਸੇ ਖਰਚਣੇ ਆ ਤੇ ਸਾਰੀਆਂ ਚੀਜ਼ਾਂ ਵੇਖ ਚਾਖ ਕੇ ਪਸ਼ੂ ਖੜਿਆ ਕਰੋ ਆਪਣੀ ਗਰੰਟੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਸਭ ਵਧੀਆ, ਸਭ ਠੀਕ ਠਾਕ ਵੀਰ ਜੀ।
ਤੇ ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਅਮਨਦੀਪ।
ਹਾਂਜੀ।
ਹਾਂਜੀ, ਪਿੰਡ ਛਿੱਡਣ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 7340769982।
ਠੀਕ ਹੈ, ਤੇ ਇੱਥੋਂ ਆਪਾਂ ਨੂੰ ਅੰਮ੍ਰਿਤਸਰ ਲਾਗੇ ਆ ਤੇ ਅਜਨਾਲਾ ਦੂਰ ਆ, ਹਨਾ?
ਹਾਂਜੀ, ਅੰਮ੍ਰਿਤਸਰ ਪੈਂਦਾ ਆਪਾਂ ਨੂੰ 18 ਕੁ ਕਿਲੋਮੀਟਰ ਸਾਰਾ।
ਠੀਕ ਹੈ।
ਹਾਂਜੀ।
ਤੇ ਅਜਨਾਲਾ ਥੋੜਾ ਜਿਹਾ ਵੱਧ ਪੈ ਜਾਂਦਾ, ਹਨਾ?
ਅਜਨਾਲਾ ਵੀ ਇੰਨਾ ਕੀ ਅਜਨਾਲਾ 15 ਕੁ ਕਿਲੋਮੀਟਰ ਪੈਂਦਾ ਸਰ।
ਅੱਛਾ, ਲਾਗੇ ਆ।
ਹਾਂਜੀ।
ਠੀਕ ਦੇ ਕੰਮ ਫਿਰ ਆਪਣਾ।
ਹਾਂਜੀ ਭਾਜੀ, ਆਪਣੇ ਕੋਲ ਬਸ ਵੇਚਣ ਵਾਲੇ ਵਾਰੀ ਖੜਦੇ, ਮੰਨ ਲਓ ਇੱਕ ਦੋ ਲਿਆ ਕੇ ਵੇਚ ਲਈਦੀਆਂ, ਤੇ ਅੱਜ ਕੋਈ ਸੱਜਣ ਬੰਦਾ ਸੀ, ਕਹਿੰਦਾ ਵੀਡੀਓ ਪਾਉਣੇ ਆ, ਮੈਂ ਕਿਹਾ ਚੱਲ ਵੀਡੀਓ ਪਾ ਦਿੰਦੇ, ਝੋਟੀ ਚੰਗੀ ਲਿਆਂਦੀ ਸੀ, ਮੈਂ ਕਿਹਾ ਚਲੋ।
ਠੀਕ ਆ।
ਹਾਂਜੀ।
ਤੇ ਅੱਜ ਝੋਟੀ ਤੇ ਜਿਹੜੀ ਗਾਂ ਵਾ, ਇਹ ਲਿਆਂਦੀਆਂ ਤੇ ਝੋਟਾ ਘਰ ਦਾ ਵਾ, ਹਨਾ?
ਹਾਂਜੀ, ਆ ਝੋਟਾ ਘਰ ਦਾ ਜੀ, ਇਹ ਵੇਖੋ, ਇਹਦਾ ਕੋਈ ਰੱਸੀ ਰੁੱਸੀ ਵੀ ਨਹੀਂ ਬਦਲੀ, ਉਦਾਂ ਹੀ ਆ ਹਾਲੇ।
ਠੀਕ ਹੈ, ਇਹ ਜਿਹੜਾ ਘਰੇ ਹੀ ਪਾਲਿਆ ਵਾ, ਅੰਦਰ ਵੀ ਉਹ ਬੱਚੇ ਬੱਝੇ ਆ ਜਿਹੜੇ।
ਹਾਂਜੀ, ਮੋਰੇ ਮੂੰਹ ਭਾਈ ਛਿੱਗਾ ਹੋਣਾ ਮੇਰੇ ਹਿਸਾਬ ਨਾਲ।
ਠੀਕ ਆ।
ਹਾਂਜੀ, ਆ ਵੇਖੋ ਛਿੱਗਾ ਜੇ, ਹਾਲੇ ਛਿੱਗਾ ਹੀ ਆ
ਇਹ 6 ਦੰਦ ਆ ਜਿਹੜਾ। ਚਲੋ ਇਹਨਾਂ ਹੀ ਤੋਰ ਦੋ ਸਭ ਤੋਂ ਪਹਿਲਾਂ ਫਿਰ। ਅਜੇ 6 ਦੰਦ ਆ ਜਿਹੜਾ ਮੂੰਹ ਤੇ ਰੇੜੇ ਲੱਗਾ ਜੇ।
ਸਭ ਕੁਝ। ਹਾਂਜੀ ਭਾਜੀ, ਮੀਆਂ ਵੀ ਕ੍ਰੋਸ ਕਰਦਾ ਜੇ, ਰੇੜੇ ਵੀ ਲੱਗਾ ਜੇ, ਬੱਚੇ ਵੀ ਚੰਗੇ ਪਾਉਂਦੇ ਆ, ਉਹ ਕੱਟੀਆਂ ਵੀ ਦਿੰਦਾ ਵੀ ਜੇ, ਉਹ ਵੇਖੋ ਨੀਲੀ ਦੀ ਕੱਟੀ ਆਈ ਹੈ।
ਤੇ ਬਾਕੀ ਜਿਹੜਾ ਵਾ ਚਲੋ ਕੱਦ ਕਾਠ ਠੀਕ ਆ, ਅਜੇ ਹੋਰ ਥੋੜਾ ਕੱਦ ਕਰ ਜਾਣਾ ਵਾ ਇਹਨੇ।
ਓ ਬਾਕੀ ਠੰਡਾ ਠੰਡਾ ਬੜਾ ਭਾਜੀ,
ਅਜੇ ਪੂਰਾ ਜਵਾਨ ਨਹੀਂ ਹੋਇਆ, ਅਜੇ ਇਹਨੇ ਜਵਾਨ ਹੋਣਾ ਹੈ।
ਬਾਕੀ ਠੰਡਾ ਬੜਾ ਭਾਜੀ, ਜਿੱਥੇ ਮਰਜ਼ੀ ਮੰਨ ਲਓ ਇਹਨੂੰ ਕੋਈ ਚੱਕਰ ਨਹੀਂ ਰੇੜਾ ਮੰਨ ਲਓ ਜਿੱਦਾਂ ਮਰਜ਼ੀ।
ਬਾਕੀ ਨੀਲੀ ਦੇ ਜ਼ਿਆਦਾਤਰ ਜਾਨਵਰ ਠੰਡੇ ਹੀ ਹੁੰਦੇ ਆ। ਬੰਦ ਵੀਰ ਜੀ ਫਿਰ ਇਹਨੂੰ।
ਇਹ ਤੋਂ ਬਾਅਦ ਝੋਟੀ ਤੁਹਾਨੂੰ ਦਿਖਾਉਂਦੇ ਆ। ਪਹਿਲਾ ਸੂਆ ਝੋਟੀ ਸੋਹਣੀ, ਕਾਫੀ ਖੂਬਸੂਰਤ ਆ ਵੀ। ਤੇ ਵੀਰ ਜੀ, ਇਹਦਾ ਫਿਰ ਮੁੱਲ ਆਪਾਂ ਕੱਟੇ ਦਾ ਦੱਸ ਦਈਏ।
ਇਹਦਾ ਮੁੱਲ ਤੇ ਭਾਜੀ ਮੰਗਣ ਨੂੰ ਤੇ ਜੋ ਮਰਜ਼ੀ ਕਰੀ ਜਾਈਏ, ਹਾਂ ਨਾ 65,000 ਦਾ ਦੇ ਦਾਂਗੇ।
ਅੱਛਾ, 65,000 ਦਾ ਦੇ ਦੋਗੇ।
ਉਹ 'ਚੋਂ ਵੀ ਮਾਣ ਤਾਣ ਕਰ ਦਾਂਗੇ।
ਬਾਕੀ ਵਿੱਚ ਮਾਣ ਤਾਣ ਕਰ ਦੋ, ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਫੋਨ ਲਾਵੇ।
ਤੇ ਖੜੇ ਕੋਈ ਘਰ ਰੱਖਣ ਵਾਲਾ।
ਬਾਕੀ ਹਾਂ ਨਾ ਭਾਜੀ 62 ਦਾ ਦੇ ਦਾਂਗੇ।
ਅੱਛਾ, 62 ਦਾ ਦੇ ਦੋਗੇ।
ਤਿੰਨ ਹੋਰ ਛੱਡ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਹਾਂਜੀ,
ਜੇ ਹੋਰ ਕੋਈ ਕਸਰ ਹੋਈ, ਜੇ ਕੋਈ ਜ਼ਿਆਦਾ ਖੇਚਲ ਕਰੂ, ਹੋਰ ਮਾਣ ਤਾਣ ਕਰ ਦਾਂਗੇ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਫੋਨ ਲਾਵੇ ਇੱਕ ਵਾਰੀ।
ਠੀਕ ਹੈ। ਤੇ ਬਾਕੀ ਸੋਹਣਾ ਕੱਟਾ ਵਾ ਨੀਲੀ ਦਾ ਜਿਹੜਾ ਵਾ। ਤੇ ਹੁਣ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ ਆ, ਇਹ ਵੀ ਨੀਲੀ ਦਾ ਹੀ ਪੱਖ ਜਿਹੜਾ ਰੱਖਦੀ ਆ।
ਬਾਕੀ ਇਹ ਭਾਜੀ ਮੂੰਹ ਚਾਰ ਦੰਦ ਆ।
ਅੱਛਾ, ਮੂੰਹ ਜਿਹੜੀ ਚਾਰ ਦੰਦ ਆ।
ਮੂੰਹ ਚਾਰ ਦੰਦ ਆ। ਬਾਕੀ ਪੁੱਠੇ ਪਾਸੇ ਦੀ ਚੰਗੀ ਝੋਟੀ ਉਧਰ ਦੀ ਆ, ਬਾਕੀ ਆਪਾਂ ਲਈ ਇਧਰੋਂ ਆ। ਉਹ ਅੰਦਰ ਨੂੰ ਤੁਰੀ ਜਾਂਦੀ।
ਚੰਗੀ ਸਾਂਭੀ ਸੁੰਭੀ ਝੋਟੀ ਆ, ਬਾਕੀ ਝੱਬੂ ਦੀ ਆਦਤ ਥੋੜੀ ਜਿਹੀ ਇਹਨੂੰ ਘੱਟ ਆ।
ਥੋੜੀ ਸੰਗਲ ਪਾਇਆ ਸੀ ਭਾਜੀ ਇਹਨੂੰ, ਤਦ ਕਰਕੇ ਔਲ ਕਰਦੀ ਆ।
ਤੇ ਆਈ ਪਿੱਛੇ ਚੰਗੀ ਸਾਂਭ ਵਾਲੀ ਜਗ੍ਹਾ ਤੋਂ ਆ, ਪੂਰੀ ਰਾਜੀ ਝੋਟੀ ਆ ਜਿਹੜੀ। ਸੂਆ ਜਿਹੜਾ ਇਹਨੇ ਪਹਿਲਾਂ ਹੀ ਸੂਣਾ ਵਾ। ਚੰਗੀ ਤਿਆਰ ਹੁੰਦੀ ਆ।
ਬਾਕੀ ਕੱਦ ਕਾਠ, ਸਿੰਗੇ ਸੁੰਗੇ ਸਾਰਾ ਕੁਝ ਭਾਜੀ ਰੀਜਨਲ ਹੈ।
ਇੱਕ ਵਾਰੀ ਫੇਰ ਤੋਰ ਦੋ ਵੀਰ ਜੀ, ਥੋੜਾ ਜਿਹਾ ਡਰਦੀ ਡਰਦੀ ਜੀ ਆ।
ਸੋਟੀ ਫੜਿਓ ਮਾੜੀ ਜੀ।
ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਆਪਾਂ ਦੇਖ ਸਕਦੇ ਚੰਗਾ ਵਾ। ਥਣ ਵੀ ਇਹਨੇ ਪ੍ਰੋਪਰ ਹੱਥ 'ਚ ਆਉਣ ਵਾਲਾ ਤਿਆਰ ਕਰਨਾ ਜਿਹੜਾ ਇਹਨੇ।
ਹਲੇ ਦਿਨ ਲੈਂਦੀ ਭਾਜੀ, 10 ਕੁ ਲੈਂਦੀ ਆ।
8-10 ਦਿਨ ਅਜੇ ਕਹਿੰਦੇ ਕਿ ਜਿਹੜੇ ਇਹਨੇ ਲੈ ਜਾਣੇ ਆ। ਬਾਕੀ ਝਾਂਜਰਾਂ ਵੀ ਪਾਈਆਂ, ਉਹਨਾਂ ਤੋਂ ਵੀ ਕਈ ਵਾਰੀ ਪਸ਼ੂ ਜਿਹੜਾ ਡਰ ਜਾਂਦਾ ਵਾ।
ਸਵੇਰੇ ਪਾਈਆਂ ਭਾਜੀ।
ਚਲੋ ਲੈ ਜਾਓ। ਬਾਕੀ ਚੰਗੀ ਤਿਆਰ ਹੋ ਕੇ ਸੂਗੀ, ਹਵਾਨਾ ਜਿਹੜਾ ਚੰਗਾ ਦਿਖਾਉਂਦੀ ਹੈ। ਗਾਂ ਨੂੰ ਵੀ ਹਵਾਨਾ ਚੰਗਾ ਤਿਆਰ ਕਰਨਾ ਵਾ ਇਹਨੇ। ਤੇ ਕਿੰਨਾ ਕੁ ਵੀਰ ਜੀ ਤੇਰਾ ਦੁੱਧ ਪਹਿਲੇ ਸੂਏ ਕੱਢੀ ਜਾਊਗੀ ਇਹ?
ਭਾਈ ਐਡੀ ਝੋਟੀ ਨੂੰ 10-12 ਕਿਲੋ ਕੀ ਕਹਿੰਦਾ, ਆਪਾਂ ਜ਼ਿਆਦਾ ਤੇ ਕਹਿੰਦੇ ਨਹੀਂ। ਬਾਕੀ ਵੀਰ ਸਿਆਣੇ ਆ ਵੇਖਣ ਵਾਲੇ, ਆਪੇ ਲਾ ਹੀ ਲੈਣਾ ਹਿਸਾਬ ਕਿਤਾਬ ਕਿੰਨਾ ਕੁ ਦਊਗੀ।
ਠੀਕ। ਠੀਕ ਆ।
ਦੁੱਧ ਦੇਣਾ ਭਾਜੀ ਸੇਵਾ ਨੇ।
ਠੀਕ ਆ। ਬਾਕੀ ਚਲੋ ਸਾਂਭੀ ਝੋਟੀ ਚੰਗੀ ਆ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਫੋਨ ਤੇ ਨਾ ਕਰ ਲਈਏ।
ਅੱਛਾ, ਇਹਦਾ ਫੋਨ ਤੇ ਕਰਨਾ ਵਾ।
ਇਹਦਾ ਫੋਨ ਤੇ ਕਰ ਲਈਏ ਭਾਜੀ।
ਬਾਕੀ ਇਹ ਆ ਵੀ ਚਲੋ ਜਿਹੜਾ ਜੇ 8-10 ਦਿਨ ਖੜਦੀ ਆ, ਉਸ ਹਿਸਾਬ ਨਾਲ ਸ਼ਾਮ ਛੱਡ ਕੇ ਦੇ ਦੋਗੇ।
ਬਾਕੀ ਇਹ ਆ ਵੀ ਹਾਂਜੀ, ਸ਼ਾਮ ਛੱਡ ਕੇ ਦੇ ਦਾਂਗੇ, ਕੋਈ ਗੱਲ ਨਹੀਂ ਭਾਜੀ। ਭਾਵੇਂ ਆਪਣਾ ਕੋਈ ਵੇਚਣ ਵਾਲਾ ਬੰਦਾ ਵੀਰ ਲੈ ਜੇ, ਕੋਈ ਚੱਕਰ ਨਹੀਂ।
ਠੀਕ ਆ।
ਆਪਾਂ ਕੋਈ ਨਹੀਂ, ਸਾਂਭ ਛੱਡ ਕੇ ਦੇ ਦਾਂਗੇ, ਕੋਈ ਚੱਕਰ ਨਹੀਂ।
ਠੀਕ ਹੈ, ਉਸ ਹਿਸਾਬ ਨਾਲ ਜਿਹੜਾ ਦੇ ਦੋਗੇ ਨਾ, ਕੋਈ ਝੋਟੀ ਦਾ ਮੁੱਲ ਲਾਵੇ ਹੁਣ ਤੇ ਆਪੇ ਮੌਕੇ ਤੇ ਜਿਹੜਾ ਸੌਦਾ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਹੁਣ ਇੱਕ ਗਾਂ ਜਿਹੜੀ ਆ ਬੱਚੇ ਤੋਂ ਬਿਨਾਂ ਜੇ?
ਹਾਂਜੀ ਭਾਜੀ। ਹਾਂਜੀ ਭਾਜੀ, ਬੱਚੇ ਤੋਂ ਬਿਨਾਂ ਇਹ।
ਇਹਦੇ ਕੋਲ ਕਿੰਨਾ ਜੀ ਦੁੱਧ ਤਿਆਰ?
ਭਾਜੀ, ਦੁੱਧ ਇਹਦੇ ਥੱਲੇ 10 ਕਿਲੋ, ਪਰ ਆਪਾਂ 8 ਕਿਲੋ ਕਹਿ ਕੇ ਦੇਣੀ ਆ।
ਅੱਛਾ।
ਹਾਂਜੀ, ਉਹ ਇੱਕ ਵੀਰ ਜੀ ਇਹਦਾ ਥਣ ਜਿਹੜਾ ਨਾ ਉਰਲਾ ਬਹਿਣੀ ਵਾਲੇ ਬੰਨੇ ਦਾ, ਦੂਜਾ ਇਹ ਮਰ ਗਿਆ ਜੀ।
ਹਾਂਜੀ,
ਇਹ ਡਾਕਟਰ ਕਹਿੰਦਾ ਸੀ ਵੀ ਛੱਡ ਦੋ ਤੇ ਅਗਲੇ ਸੂਏ ਚੱਲੂ, ਆਪਾਂ ਛੱਡਤਾ ਆ, ਆਪਾਂ ਉਹਦੀ ਗਰੰਟੀ ਨਹੀਂ ਦਿੰਦੇ ਵੀ ਚੱਲੇ ਜਾਂ ਨਾ ਚੱਲੇ।
ਅੱਛਾ।
ਬਾਕੀ ਠੰਡੀ ਬੜੀ ਆ, ਜਿੱਦਾਂ ਮਰਜ਼ੀ ਭਾਵੇਂ ਇਹਨੂੰ 10 ਵਾਰਾਂ ਦਿਹਾੜੀ ਦਾ ਚੋਈ ਜਾਓ।
ਹੁਣ ਤਿੰਨ ਹੀ ਥਣ ਚੱਲਦੇ ਆ ਇਹਦੇ?
ਤਿੰਨ ਹੀ ਚੱਲਦੇ ਆ ਬਸ, ਆਪਾਂ ਤੁਹਾਨੂੰ ਇੱਕ ਮਿੰਟ ਚੋ ਕੇ ਵਿਖਾ ਦੇਣੀ, ਏਦਾਂ ਹੀ ਬਹਿ ਜਾਣਾ ਥੱਲੇ ਤੇ
ਦੁੱਧ 8 ਕਿਲੋ ਜਿਹੜਾ ਕਹਿੰਦੇ ਕਿ ਹੈਗਾ ਵਾ।
ਹਾਂਜੀ, ਦੁੱਧ ਵੱਧ ਹੀ ਨਿਕਲੂਗਾ ਭਾਜੀ, ਦੁੱਧ 10 ਹੀ ਨਿਕਲੂਗਾ, ਪਰ ਆਪਾਂ 8 ਕਿਲੋ ਕਹਿ ਕੇ ਦੇਣੀ ਆ।
ਠੀਕ ਹੈ।
ਆਪਣੀ ਪਹਿਲੀ ਵੀਡੀਓ ਆਪਾਂ ਐਵੇਂ ਕਹਿ ਦਈਏ ਵੀ ਇੰਨਾ ਨਿਕਲੂਗਾ, ਜੇ ਘਟ ਜੇ ਤੇ ਅਗਲਾ ਉਲਾਂਭਾ ਦਊਗਾ।
ਠੀਕ ਹੈ।
ਬਾਕੀ ਥਣ ਦਾ ਪਤਾ ਨਹੀਂ ਲੱਗਦਾ ਭਾਜੀ, ਪਰ ਆਪਾਂ ਕਹਿ ਕੇ ਦੱਸ ਕੇ ਦੇਣੀ ਆ, ਕਿਉਂਕਿ ਥਣ ਸਾਰੇ ਬਰੋਬਰ ਆ ਤੇ ਐਵੇਂ ਚੰਗਾ ਨਹੀਂ ਲੱਗਦਾ ਬੰਦਾ।
ਠੀਕ ਹੈ ਜੀ। ਚਲੋ ਬੰਦ ਵੀਰ ਜੀ ਇਹਨੂੰ।
ਮਾੜਾ ਜਿਹਾ ਚੋ ਲਈਏ।
ਤੇ ਇਦਾਂ ਹੀ ਬਹਿ ਜਾਣਾ ਵੀਰ ਜੀ, ਕੋਈ ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ?
ਨਾ, ਕੋਈ ਲੋੜ ਨਹੀਂ ਭਾਜੀ, ਏਦਾਂ ਹੀ ਬਹਿ ਜਾਣਾ ਬਸ। ਆਹ ਵੇਖੋ ਭਾਜੀ, ਆਹ ਥਣ ਆ ਬਸ, ਲੱਗਦਾ ਨਹੀਂ ਆ।
ਠੀਕ ਹੈ।
ਬਾਕੀ ਇਹ ਵੀ ਪਹਿਲਾਂ ਪਸਮਦਾ ਸੀ ਤੇ ਉਹ ਡਾਕਟਰ ਦੇ ਕਹਿਣ ਤੇ ਆਪਾਂ ਛੱਡ ਦਿੱਤਾ, ਕਹਿੰਦਾ ਅਗਲੇ ਸੂਏ ਨੂੰ ਚੱਲੂ, ਪਰ ਆਪਾਂ ਗਰੰਟੀ ਨਹੀਂ ਦਿੰਦੇ ਇਹਦੀ ਕੋਈ ਵੀ।
ਠੀਕ ਹੈ। ਠੀਕ ਹੈ।
ਬਾਕੀ ਜਿੰਨੀ ਵਾਰ ਮਰਜ਼ੀ ਬਈ ਜਾਓ, ਕੋਈ ਲੱਤ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਏਦਾਂ ਹੀ ਬਹਿ ਜਾਣਾ।
ਦਿਖਾ ਦਿਓ ਚਵਾ ਫਿਰ। ਬਾਕੀ ਗਾੜੀ ਵੀ ਦੇਖ ਸਕਦੇ, ਕੋਈ ਭਾੜਾ ਨਹੀਂ, ਕੋਈ ਕੁਛ ਨਹੀਂ, ਇਸ ਤਰ੍ਹਾਂ ਹੀ ਆ ਜਿਹੜੀ ਹੈਗੀ, ਠੰਡੀ ਸੀਲ ਹੈ ਜਿਹੜੀ।
ਇਹ ਮੁੱਠੀ ਥਣ ਲੱਗਾ ਜੇ ਭਾਜੀ, ਪਿਛਲੇ ਨਾ ਵਿਖਾਈਏ ਆ, ਪਿਛਲਾ ਇੱਕੋ ਜੇ ਭਾਜੀ।
ਹਾਂਜੀ, ਪਿਛਲੇ ਥਾਂ। ਠੀਕ ਹੈ ਜੀ। ਬਾਕੀ ਚਲੋ ਜਿੰਨਾ ਵੀ ਇਹ ਚਵਾ ਜਿਹੜਾ ਸਾਫ਼ ਆ। ਤੇ ਮੁੱਲ ਫਿਰ ਵੀਰ ਜੀ ਦੱਸ ਦਈਏ ਆਪਾਂ ਫਿਰ।
ਮੁੱਲ ਭਾਜੀ ਜੋ ਮਰਜ਼ੀ ਕਰੀਏ, 30 ਕਰਾ ਲਓ, 25 ਕਰਾ ਲਓ, 20,000 ਦੀ ਦੇ ਦਾਂਗੇ, 20,000 ਦੀ ਦੇ ਦਾਂਗੇ, ਉਹਦੇ ਚੋਂ ਹੀ ਮਾਣ ਤਾਣ ਕਰ ਦਾਂਗੇ, ਮੌਕੇ ਤੇ ਕਰ ਦਾਂਗੇ ਮਾਣ ਤਾਨ।
ਅੱਛਾ, 20,000 ਦੀ ਦੇ ਦੋਗੇ। ਬਾਕੀ ਚਲੋ ਮੌਕੇ ਤੇ ਕਰ ਦੋਗੇ। ਠੀਕ ਹੈ। ਤੇ ਬਾਕੀ ਇਹ ਆ ਵੀ ਇਹਦੀ ਕੋਈ ਦੁੱਧ ਦੀ ਆਪਣੀ ਚਵਾਈ ਇੱਥੋਂ ਕਰਕੇ ਖੜੇ ਹਨਾ, ਤੇ ਝੋਟੀ ਆਪਣੀ ਪਾਸ ਕਰ।
ਹਾਂਜੀ ਭਾਜੀ, ਹਾਂਜੀ ਇਹਦੀ ਇੱਥੋਂ ਭਾਜੀ ਹਾਂ ਨਾ 18,000 ਦੀ ਦੇ ਦਾਂਗੇ, 18,000 ਦੀ ਦੇ ਦਾਂਗੇ।
ਅੱਛਾ, 18,000 ਦੀ। 18,000 ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ।
ਹਾਂਜੀ ਭਾਜੀ, ਚੋਣਾ ਜਿੰਨੀ ਵਾਰ ਇੱਧਰ ਦੇਖੋ ਫੇਰ ਭਾਵੇਂ ਬਹਿ ਜਾਓ, ਚੋਣਾ ਜਿੰਨੀ ਵਾਰ ਮਰਜ਼ੀ ਇਹਨੂੰ ਚੋਈ ਜਾਓ, ਇਹਨੇ ਨਹੀਂ ਨਾ ਕਰਨੀ, ਭਾਵੇਂ ਦਿਹਾੜੀ ਦਾ 10 ਵਾਰੀ ਚੋਈ ਜਾਓ, ਕੋਈ ਭਾੜੇ ਦੀ ਨਹੀਂ ਲੋੜ, ਕੋਈ ਕੁਛ ਦੀ ਨਹੀਂ ਲੋੜ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਭਾਵੇਂ ਪੱਠੇ ਪਾਏ ਆ ਜਾਂ ਨਹੀਂ ਪਾਏ ਇਹਨੇ।
ਠੀਕ ਹੈ।
ਹਾਂਜੀ।
ਤੇ ਬਾਕੀ ਚਲੋ ਜਿਹਨੇ ਘਰ ਚੋਣ ਵਾਸਤੇ ਲੈਣੀ ਆ, ਉਹ ਵੀਰ ਵਾਸਤੇ ਚੰਗੀ ਆ। ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਇੱਥੇ ਆ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਪਸ਼ੂ ਖੜੋ।